ਹੁਣ ਬਚਪਨ ਦਾ ਸਮਾਂ ਜੀ ਬੇਬੇ ਨਾਨਕੀ ਜੀ ਦਾ ਘਰ ਹੈ ਸਵੇਰ ਦਾ ਸਮਾਂ ਹੈ ਬਾਬਾ ਜੀ ਵੇੜੇ ਵਿੱਚ ਖੇਡ ਰਹੇ ਨੇ ਵੇੜੇ ਵਿੱਚ ਆਪਣੀ ਮੌਜ ਦੇ ਵਿੱਚ ਬੂਹੇ ਦੇ ਉੱਤੇ ਇੱਕ ਜਾਚਕ ਆਇਆ ਮੰਗਤਾ ਆਇਆ ਉਹਨੇ ਆਣ ਕੇ ਅਲਖ ਜਗਾਈ ਕੁਦਰਤੀ ਉਸ ਵੇਲੇ ਬੇਬੇ ਨਾਨਕੀ ਜੀ ਵੀ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ ਤੇ ਬਾਬਾ ਜੀ ਦੇ ਮਾਤਾ ਜੀ ਮਾਤਾ ਸੁਲੱਖਣੀ ਜੀ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ ਉਸ ਭਿਖਾਰੀ ਦੀ ਜਗਾਈ ਅਲਖ ਨਹੀਂ ਸੁਣੀ ਬਾਬਾ ਜੀ ਆਪਣੀ ਮੌਜ ਦੇ ਵਿੱਚ ਵੇੜੇ ਦੇ ਵਿੱਚ ਵਿਚਰ ਰਹੇ ਨੇ ਬਾਬਾ ਜੀ ਨੇ ਦੇਖਿਆ ਵੀ ਕਿਸੇ ਨੇ ਨਹੀਂ ਸੁਣਿਆ ਅੱਛਾ ਬਾਬਾ ਜੀ ਨੇ ਕੀ ਕੀਤਾ ਬਾਬਾ ਜੀ ਗਏ ਛੰਨਾ ਚੱਕਿਆ ਛੰਨੇ ਦੇ ਵਿੱਚ ਪੜੋਲੇ ਦੇ ਵਿੱਚੋਂ ਛੋਲੇ ਪਾਏ। ਹਾਂਜੀ। ਉਹਨੂੰ ਪਾਉਣ ਵਾਸਤੇ ਤੁਰ ਪਏ ਵੀ ਜਾਚਕ ਨੂੰ ਦੇ ਦਈਏ। ਤੁਰੇ ਜਾਂਦੇ ਆਂ ਬਾਬਾ ਜੀ ਦੇ ਮਨ ਦੇ ਵਿੱਚ ਜੋ ਆਇਆ ਬਾਬਾ ਜੀ ਜਾਣਦੇ ਆ। ਬਾਬਾ ਜੀ ਨੇ ਦ੍ਰਿਸ਼ਟੀ ਕੀਤੀ ਰਿਧੀਆਂ ਸਿੱਧੀਆਂ ਦੇ ਮਾਲਕ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜਦ ਉਹਨਾਂ ਛੋਲਿਆਂ ਵੱਲ ਨਿਗਾਹ ਕੀਤੀ ਤੇ ਉਹ ਸੁੱਚੇ ਮੋਤੀ ਬਣਾ ਦਿੱਤੇ ਜੀ। ਕੀਮਤੀ ਮੋਤੀ ਬਣ ਗਏ। ਉਹ ਚਨਾ ਮੋਤੀਆਂ ਦਾ ਭਰਿਆ ਹੋਇਆ ਜਿਸ ਵੇਲੇ ਉਹਨੂੰ ਪਾਉਣ ਆਏ ਨਾ ਜੀ ਉਹ ਭਿਖਾਰੀ ਡਰ ਗਿਆ ਜੀ ਉਹ ਡਰ ਗਿਆ ਉਹ ਕਹਿੰਦਾ ਜੀ ਮੈਨੂੰ ਇਹ ਨਹੀਂ ਚਾਹੀਦੇ ਮੈਂ ਕੀ ਕਰਨੇ ਨੇ ਇੰਨੀ ਮਹਿੰਗੀ ਵਸਤੂ ਮੈਂ ਬਸ ਤੁਸੀਂ ਥੋੜਾ ਆਟਾ ਦੇ ਦਿਓ ਜਾਂ ਸੁੱਕੀ ਰਸਤ ਹੋਰ ਦੇ ਦਿਓ ਬਸ ਮੇਰੇ ਇੰਨਾ ਹੀ ਚ ਗੁਜ਼ਾਰਾ ਹੋ ਜਾਣਾ ਜੀ ਮੈਨੂੰ ਨਹੀਂ ਇਹ ਚਾਹੀਦਾ ਬਾਬਾ ਜੀ ਉਹਨੂੰ ਕਹਿੰਦੇ ਨਹੀਂ ਤੂੰ ਲੈ ਲੈ ਉਹ ਕਹਿੰਦਾ ਨਹੀਂ ਜੀ ਹੁਣ ਉਹ ਗੱਲਬਾਤ ਜਿਹੜੀ ਹੋ ਰਹੀ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਤੇ ਉਸ ਭਖਾਰੀ ਦੇ ਵਿਚਾਲੇ ਸਾਧ ਸੰਗਤ ਜੀ ਹੁਣ ਬੇਬੇ ਨਾਨਕੀ ਜੀ ਨੇ ਵੀ ਦੇਖ ਲਿਆ ਬਾਬੇ ਬੇਬੇ ਜੀ ਆ ਗਏ ਬੇਬੇ ਜੀ ਨੇ ਜਦ ਛੰਨੇਵਾਲ ਵੇਖਿਆ ਮੋਤੀ ਬੇਬੇ ਜੀ ਜਾਣਦੇ ਸੀ ਵੀ ਮੇਰਾ ਭਤੀਜਾ ਕੋਈ ਸਧਾਰਨ ਬਾਲਕ ਨਹੀਂ ਹੈ ਬੇਬੇ ਜੀ ਜਾਣਦੇ ਸੀ ਬੇਬੇ ਨਾਨਕੀ ਉਹ ਮਹਾਨ ਇਸਤਰੀ ਹੈ जिने ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੂੰ ਪਹਿਚਾਣਿਆ ਹੈ ਜਿਨੇ ਗੁਰੂ ਨਾਨਕ ਸਾਹਿਬ ਨੂੰ ਪਹਿਚਾਣਿਆ ਉਹ ਅੱਖ ਬਾਬੇ ਸ੍ਰੀ ਚੰਦ ਨੂੰ ਕਿਵੇਂ ਨਹੀਂ ਪਹਿਚਾਣਦੀ ਸੀ ਉਹ ਜਾਣਦੀ ਸੀ ਵੀ ਮੇਰਾ ਭਤੀਜਾ ਕੋਈ ਸਧਾਰਨ ਬਾਲਕ ਨਹੀਂ ਹੈ ਇਹ ਸਿੱਧ ਪੁਰਸ਼ ਹੈ ਇਹ ਸਿੱਧ ਪੁਰਸ਼ ਹੈ ਤੇ ਸਾਧ ਸਿੰਘ ਜੀ ਉਸ ਵੇਲੇ ਨਾ ਬੇਬੇ ਜੀ ਨੇ ਜਿਸ ਵੇਲੇ ਛੰਨੇ ਵਾਲ ਵੇਖਿਆ ਤੇ ਬੇਬੇ ਜੀ ਪੁੱਛਦੇ ਆ ਸ੍ਰੀ ਚੰਦ ਜੀ ਇਹ ਕਿੱਥੋਂ ਲੈ ਕੇ ਆਏ ਤੁਸੀਂ ਮਾਰਾਈ ਨੇ ਕੋਡੋ ਲੈ ਵਾਲਾ ਇਸ਼ਾਰਾ ਕਰਤਾ ਵੀ ਮੈਂ ਉਥੋਂ ਲੈ ਕੇ ਆਇਆ ਤੇ ਬੇਬੇ ਜੀ ਸਮਝ ਗਏ ਵੀ ਉਹਦੇ ਵਿੱਚ ਤੇ ਛੋਲੇ ਨੇ ਮੋਤੀ ਤਾਂ ਹੈ ਨਹੀਂ ਉਹ ਜਾਣ ਗਏ ਕਿ ਇਹਨਾਂ ਨੇ ਆਪਣੀ ਕਰਾਮਾਤ ਦੇ ਨਾਲ ਹੀ ਮੋਤੀ ਬਣਾਏ ਹੈ ਸ਼ਕਤੀ ਦੇ ਨਾਲ ਬਣਾਏ ਹੈ ਬੇਬੇ ਜੀ ਕਹਿਣ ਲੱਗੇ ਸ੍ਰੀ ਚੰਦ ਇਹ ਛੋਲਿਆਂ ਨੂੰ ਮੋਤੀ ਬਣਾਉਣ ਦੀ ਕੀ ਲੋੜ ਸੀ ਇਹਨੂੰ ਤੇ ਤੁਸੀਂ ਛੰਨਾ ਛੋਲਿਆਂ ਦਾ ਹੀ ਭਰ ਕੇ ਪਾ ਦਿੰਦੇ ਇਹਦਾ ਸਰ ਜਾਣਾ ਸੀ ਚਲੇ ਜਾਣਾ ਸੀ ਇਹਨੇ ਇਹ ਕਰਾਮਤ ਵਿਖਾਉਣ ਦੀ ਕੀ ਲੋੜ ਪੈਗੀ ਬਾਬਾ ਜੀ ਕਹਿਣ ਲੱਗੇ ਭੂਹਾ ਜੀ ਮੈਂ ਇਸ ਕਰਕੇ ਇਹ ਮੋਤੀ ਇਹਨੂੰ ਦੇਣੇ ਚਾਹੁੰਦਾ ਸੀ ਵੀ ਇਹ ਕਿਸੇ ਸਧਾਰਨ ਬੂਹੇ ਦੇ ਉੱਤੇ ਮੰਗਤਾ ਬਣ ਕੇ ਨਹੀਂ ਖੜਾ ਇਹ ਗੁਰੂ ਨਾਨਕ ਦੇ ਬੂਹੇ ਤੇ ਮੰਗਤਾ ਬਣ ਕੇ ਖੜਾ ਤੇ ਮੇਰੇ ਇਹ ਅੰਦਰ ਇੱਛਾ ਆਈ ਪੇ ਜਿਹੜਾ ਗੁਰੂ ਨਾਨਕ ਦੇ ਦਰਵਾਜੇ ਤੇ ਇੱਕ ਵਾਰੀ ਮੰਗਤਾ ਬਣ ਜਵੇ ਉਹਨੂੰ ਮੁੜ ਕੇ ਕਿਸੇ ਦਰਵਾਜੇ ਦਾ ਮੰਗਤਾ ਬਣਨਾ ਨਾ ਪਵੇ ਉਹ ਦੁਨੀਆ ਦਾ ਰਾਜਾ ਬਣ ਜਾਵੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਉਹਨੂੰ ਕਿਸੇ ਦੇ ਦਰਵਾਜੇ ਅੱਗੇ ਮੰਗਤਾ ਬਣਨਾ ਨਹੀਂ ਪਵੇ ਇਹ ਮੋਤੀ ਦੇ ਕੇ ਮੈਂ ਇਹਦੀ ਗਰੀਬੀ ਦੂਰ ਕਰਨੀ ਚਾਹੁੰਦਾ ਸੀ ਵੀ ਇਹਨੂੰ ਕਦੇ ਮੁੜ ਕੇ ਕਿਸੇ ਅੱਗੇ ਹੱਥ ਨਾ ਆੜਣਾ ਪਵੇ ਉਹ ਸੰਤਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਰੇਦੀਆਂ ਸੇਦੀਆਂ ਦੇ ਮਾਲਕ ਬਾਜੀ ਦੇ ਵਲ ਨਿਗਾਹ ਕਰ ਦਿੱਤੀ ਨਾ ਨਜ਼ਰ ਕਰ ਦਿੱਤੀ ਨਿਹਾਲੋ ਨਿਹਾਲ ਕਰ ਗਏ ਅੱਜ ਵੀ ਬਖਸ਼ਿਸ਼ਾਂ ਵਰਤ ਰਹੀਆਂ ਨੇ